ਬੰਗਾ ਨੇੜੇ ਪੈਂਦੇ ਪਿੰਡ ਖਾਨਪੁਰ ਵਿਖੇ ਸ੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਖਾਨਪੁਰ 'ਚ ਸਤਿਗੁਰੂ ਇੰਦਰੇਸ਼ ਚਰਨ ਦਾਸ ਮਹਾਰਾਜ ਜੀ ਦਾ ਇੱਕ ਸੌ ਦਸਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਪ੍ਰੇਮ ਨਾਲ ਮਨਾਇਆ ਗਿਆ।
ਕੋ ਬਾਗ ਚ ਰਾਣੀ ਜਮਨਈਆ ਵੈ ਨੇਰੇ, ਮੇਰੇ ਰਾਮ ਰਾਏ, ਤੂੰ ਸੰਤਾ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਤੂੰ ਸੰਤਾ ਕਾ ਸੰਤ, ਸੰਤਾ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਤੂੰ ਸੰਤਾ ਕਾ ਸੰਤ ਤੇਰੇ। ਜੋ ਤੇਰੇ ਰੰਗ।
पूरे गुरु राम राय परिवार की तरफ से उनको एक सच्ची
ਖੋਲ ਕੇ ਤਾੜੀ ਵਜਾਓ। ਮੇਰੇ ਰਹਿਬਰ ਗੁਰੂ ਸ਼ਹਿਨਸ਼ਾਹ ਨੇ ਵੀ ਕਦਮ ਤੁਸੀਂ ਚੱਲ ਕੇ ਆਏ ਹੋ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਡੇ ਬਾਬਾ ਜੀ।
ਮੈਂ ਕੁਝ ਵੀ ਨਹੀਂ, ਪਰ ਖੂਬ ਨਿਭਾਇਆ ਗੁਰੂ ਨੇ। ਮੈਂ ਜੋ ਮੰਗਿਆ, ਮੈਂ ਜੋ ਚਾਹਿਆ, ਮੈਂ ਜੋ ਮੰਗਿਆ, ਮੈਂ ਜੋ ਚਾਹਿਆ, ਓਏ ਮੇਰੀ ਝੋਲੀ ਪਾਇਆ ਗੁਰੂ। ਗੁਰੂ ਇੰਦਰੇਸ਼ ਦੀ ਜੋ ਸ਼ਕਤੀ ਜਾਣੇ, ਗੁਰੂ ਇੰਦਰੇਸ਼ ਦੀ ਜੋ ਸ਼ਕਤੀ ਜਾਣੇ,
ਗੁਰੂ ਇੰਦਰੇਸ਼ ਜੀ ਜੋ ਸ਼ਕਤੀ ਜਾਣੇ,
ਤੇ ਝੁਕਦੇ ਆ ਕੇ ਰਾਜੇ ਤੇ ਰਾਣੇ,
ਉਹ ਝੁਕਦੇ ਆ ਕੇ ਰਾਜੇ ਤੇ ਰਾਣੇ।
ਮੈਂ ਨੀ ਚਿੱਤ ਚਰਨਾਂ ਵਿੱਚ ਲਾਵਾਂ ਸੰਗ ਤੇ ਮਹਿਮਾ ਆਪਣੇ ਗੁਰਾਂ ਦੀ,
ਲਾਵਾਂ ਸੰਗ ਤੇ ਮਹਿਮਾ ਆਪਣੇ ਗੁਰਾਂ। ਜਗ ਤੇ ਦਰਜਨ ਰਾਹ ਦਿਖਾਇਆ ਸੱਚ ਦਾ, ਜਗ ਤੇ ਇੰਦਰੇਸ਼ ਜੀ ਆਏ ਰੂਪ ਹੈ ਰੱਬ ਦਾ। ਹੋ ਜਗ ਤੇ ਇੰਦਰੇਸ਼ ਜੀ ਆਏ ਰੂਪ ਹੈ ਰੱਬ ਦਾ। ਹੋ ਜਗ ਤੇ ਇੰਦਰੇਸ਼ ਜੀ ਆਏ ਰੂਪ ਹੈ ਰੱਬ ਦਾ।
ਉਹ ਸਤਿਗੁਰੂ ਝੰਡੇ ਵਾਲੜਿਆ, ਸਾਨੂੰ ਇੱਕ ਵਾਰੀ, ਸਾਨੂੰ ਇੱਕ ਵਾਰੀ ਦਰਸ਼ ਦਿਖਾਇਆ।
ਸਾਨੂੰ ਇੱਕ ਵਾਰੀ ਦਰਸ਼ ਦਿਖਾਇੜਿਆ, ਤੇਰੇ ਨਾਲ ਪ੍ਰੀਤਾਂ ਪਾਈਆਂ ਨੇ, ਤੇਰੇ ਨਾਲ ਪ੍ਰੀਤਾਂ ਪਾਈਆਂ ਨੇ, ਤੋੜ ਨਿਭਾਇੜਿਆ, ਹੁਣ ਲੱਗੀਆਂ ਤੋੜ ਨਿਭਾਇੜਿਆ।
ਉਹ ਸਤਿਗੁਰੂ ਜੀ ਨੇ ਵਾਲਿਆ, ਸਾਨੂੰ ਇੱਕ ਵਾਰ, ਸਾਨੂੰ ਇੱਕ ਵਾਰ, ਸਾਨੂੰ ਇੱਕ ਵਾਰ ਦਰਸ਼ ਦਿਖਾ।
मैं विशेषकर हरमेश भाई साहब बंगा जी हैं, नरेंद्र बंगा जी हैं, हमारे देशराज बंगा जी हैं, हंसराज बंगा जी हैं, हमारे बूटा मोहम्मद जी हैं, ये सब परिचित हैं मेरे से पहले से, बल्कि बूटा मोहम्मद जी के बच्चों को मैंने पढ़ाया भी है जब मैं फगवाड़ा में रहा हूँ।
ਬੰਗਾ ਨੇੜੇ ਪੈਂਦੇ ਪਿੰਡ ਖਾਨਪੁਰ ਵਿਖੇ ਸ੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਖਾਨਪੁਰ 'ਚ ਸਤਿਗੁਰੂ ਇੰਦਰੇਸ਼ ਚਰਨ ਦਾਸ ਮਹਾਰਾਜ ਜੀ ਦਾ ਇੱਕ ਸੌ ਦਸਵਾਂ ਜਨਮ ਦਿਹਾੜਾ ਬੜੀ
सो मैं आप सभी लोगों का हार्दिक।
ਜੰਮੂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ
ਸ਼ਰਧਾ ਤੇ ਪ੍ਰੇਮ ਨਾਲ ਮਨਾਇਆ ਗਿਆ। ਸਮਾਗਮ ਦਾ ਆਗਾਜ਼ ਮੇਰੇ ਰਾਮ ਰਾਏ ਤੂੰ ਸੰਤੋਂ ਕਾ ਸੰਤ ਤੇਰੇ ਸ਼ਬਦ ਨਾਲ ਵਿਦਿਆਰਥੀਆਂ ਵੱਲੋਂ ਗਾ ਕੇ ਕੀਤਾ ਗਿਆ।
ਵਿਨੈ ਮੁਨੀ ਮਹਾਰਾਜ ਜੀ ਏਡੀ ਦੂਰੋਂ ਚੱਲ ਕੇ ਆਏ ਆ। ਮੈਂ ਮਹਾਰਾਜ ਜੀ ਆਪ ਦੇ ਚਰਨਾਂ ਵਿੱਚ ਨਮਨ ਕਰਦਾ, ਮੱਥਾ ਟੇਕਦਾ ਹਾਂ।
ਪ੍ਰਿੰਸੀਪਲ ਏ ਕੇ ਰਤੂੜੀ ਨੇ ਸਭਨਾਂ ਨੂੰ ਜੀ ਆਇਆਂ ਆਖਦਿਆਂ ਸਕੂਲ ਦੀਆਂ ਉਪਲਬਧੀਆਂ ਬਾਰੇ ਵਿਸਥਾਰ ਸਹਿਤ ਦੱਸਿਆ।
ਸਾਡੇ ਬਹੁਤ ਪਰਿਵਾਰ ਦੇ ਬਹੁਤ ਹੀ ਰਿਸਪੈਕਟਡ ਬ੍ਰਦਰ ਮੇਰੇ ਬੂਟਾ ਮੁਹੰਮਦ ਜੀ, ਹੋਰ ਗੁਰੂ ਰਾਮ ਰਾਏ ਮਹਾਰਾਜ ਜੀ ਦੇ ਨਾਮ ਲੇਵਾ ਸੰਗਤਾਂ ਇੱਥੇ ਪਧਾਰੀਆਂ।
ਸ਼੍ਰੀ ਹਰਮੇਸ਼ ਬੰਗਾ, ਰਿਟਾਇਰਡ ਬੈਂਕ ਮੈਨੇਜਰ ਨੇ ਸਤਿਗੁਰੂ ਇੰਦਰੇਸ਼ ਚਰਨਦਾਸ ਮਹਾਰਾਜ ਜੀ ਦੀ ਜੀਵਨੀ ਬਾਰੇ ਸੰਗਤਾਂ ਨੂੰ ਵਿਸਥਾਰ ਸਹਿਤ ਜਾਣਕਾਰੀ ਦਿੱਤੀ।
ਮੈਂ ਸਾਰਿਆਂ ਨੂੰ ਸਤਿਗੁਰੂ ਇੰਦਰੇਸ਼ ਚਰਨ ਦਾਸ ਮਹਾਰਾਜ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ।
ਇੰਦਰੇਸ਼ ਕੀਰਤਨ ਮੰਡਲੀ ਵੱਲੋਂ ਗਾਇਕ ਰਾਜਾ ਸਾਬਰੀ ਤੇ ਉੱਘੇ ਲੋਕ ਗਾਇਕ ਬੂਟਾ ਮੁਹੰਮਦ ਹੋਰਾਂ ਆਪੋ ਆਪਣੀ ਗਾਇਕੀ ਰਾਹੀਂ ਸਤਿਗੁਰੂ ਇੰਦਰੇਸ਼ ਚਰਨਦਾਸ ਮਹਾਰਾਜ ਜੀ ਦੇ ਗੁਣ ਗਾਉਂਦਿਆਂ ਸੰਗਤਾਂ ਨੂੰ ਝੂਮਣ ਲਾ ਦਿੱਤਾ।
ਖਾਨਪੁਰ ਵਾਲੇ ਸਾਰੇ, ਮੈਂ ਕਹਿੰਦਾ ਸੰਗਤਾਂ ਨੇ ਵੀ, ਬਹੁਤ ਸਾਰੀਆਂ ਸੰਗਤਾਂ ਇਹਨਾਂ ਨੂੰ ਜਾਣਦੇ ਆ ਕਿ ਸਰਜੀਤ ਰਤੂ ਜੀ ਐਸੀ ਇੱਕ ਸ਼ਖਸੀਅਤ ਹੈ ਜਿਹਨੇ, ਮੈਂ ਸ਼ਾਰਟ 'ਚ ਗੱਲ ਕਰਾਂਗਾ, ਕਿ ਖਾਨਪੁਰ ਦੀਆਂ ਸੰਗਤਾਂ ਨੂੰ, ਹੋਰ ਸਾਡੀਆਂ ਸੰਗਤਾਂ ਨੂੰ, ਰਿਸ਼ਤੇਦਾਰਾਂ ਨੂੰ ਇੰਡੀਆ ਦੇ ਉਹ ਉਹ ਧਾਰਮਿਕ ਸਥਾਨ ਉਹਨਾਂ ਨੇ ਦਰਸ਼ਨ ਕਰਾਤੇ ਔਰ ਕਿਸੇ ਤੋਂ ਪੈਸਾ ਵੀ ਨਹੀਂ ਮੰਗਿਆ।
ਸਵਾਮੀ ਬਿਨੇ ਮੁਨੀ ਮਹਾਰਾਜ ਜੰਮੂ ਵਾਲਿਆਂ ਸਤਿਗੁਰੂ ਇੰਦਰੇਸ਼ ਚਰਨਦਾਸ ਤੇ ਸਤਿਗੁਰੂ ਦਵਿੰਦਰ ਦਾਸ ਮਹਾਰਾਜ ਨੂੰ ਯਾਦ ਕਰਦਿਆਂ ਸਤਸੰਗ ਅਤੇ ਰਸ ਭਿੰਨਾ ਕੀਰਤਨ ਕਰ ਮੰਤਰਮੁਗਧ ਕਰ ਦਿੱਤਾ। ਇੰਜੀਨੀਅਰ ਨਰਿੰਦਰ ਬੰਗਾ, ਟੈਕਨੀਕਲ ਡਾਇਰੈਕਟਰ, ਦੂਰਦਰਸ਼ਨ ਕੇਂਦਰ ਜਲੰਧਰ ਨੇ ਸਤਿਗੁਰਾਂ ਨੂੰ ਯਾਦ ਕਰਦਿਆਂ ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਕਿਸੇ ਨੇ ਦੇਤਾ ਤਾਂ ਠੀਕ ਆ, ਨਾ ਦੇਤਾ ਤਾਂ ਠੀਕ ਆ। ਇਹ ਉਹ ਸ਼ਖਸੀਅਤ ਹੈ, ਇੱਕ ਤਾੜੀ ਇਹਦੇ ਨਾਂ ਦੀ ਮਾਰ ਦਿਓ।
ਬੱਚਿਆਂ ਤੇ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਔਰ ਦੂਜੀ ਗੱਲ ਕਿ ਇੰਡੀਆ ਤਾਂ ਦਿਖਾਣੇ ਸੀਗੇ, ਪਾਕਿਸਤਾਨ ਵਿੱਚ ਵੀ ਜਾ ਕੇ ਇਹਨਾਂ ਨੇ ਸੰਗਤਾਂ ਨੂੰ ਦਰਸ਼ਨ ਕਰਾਤੇ।
ਸਮਾਗਮ ਦੇ ਮੁੱਖ ਪ੍ਰਬੰਧਕ ਸਰਬਜੀਤ ਰੱਤੂ, ਸਰਪੰਚ ਤੀਰਥ ਰੱਥੂ, ਦਵਿੰਦਰ ਬੰਗਾ, ਪ੍ਰਤਾਪ ਸਿੰਘ ਬੰਗਾ,
ਇੱਕ ਤਾੜੀ ਹੋਰ ਇਹਦੇ ਨਾਲ।
अब यूकेजी में हैं
ਹੰਸਰਾਜ ਬੰਗਾ, ਜਗਨਨਾਥ, ਹਰਨਾਮ ਦਾਸ, ਦੇਸਾ ਬੰਗਾ ਤੋਂ ਇਲਾਵਾ ਅਵਤਾਰ ਸਿੰਘ, ਰਾਮਪਾਲ ਸੈਣੀ, ਸਿਕੰਦਰ ਸਿੰਘ, ਜਗਤਾਰ ਸਿੰਘ, ਵਿਜੇ ਸੈਣੀ ਸੁਪਰਡੈਂਟ, ਮਹੰਤ ਹਰਭਜਨ ਸਿੰਘ, ਸਰਪੰਚ ਅਵਤਾਰ ਕੌਰ, ਨੰਬਰਦਾਰ ਬਲਵਿੰਦਰ ਸਿੰਘ ਕੂਕਾ, ਮਾਸਟਰ ਸੁਰੇਸ਼ ਚੰਦਰ ਕਾਲਾ, ਗਗਨ ਸੁਮਨ, ਮਦਨ ਮੱਦੀ, ਸਮੂਹ ਸਟਾਫ ਤੇ ਪੰਜਾਬ ਭਰ ਤੋਂ ਸੰਗਤਾਂ ਹਾਜ਼ਰ ਸਨ।
अर्शदीप कौर।
ਗੁਰੂ ਕਾ ਅਟੁੱਟ ਲੰਗਰ ਦਿਨ ਭਰ ਚੱਲਦਾ ਰਿਹਾ।
ਤੇਰੇ ਸੇਵਕ ਕੋ ਬਾਗ ਚ ਨਾਹੀ ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।